ਦੁਨੀਆ ਭਰ ਦੇ ਵਿੱਚੋਂ ਜਦੋਂ ਸਿੱਖ ਜਹਾਜ਼ ਚੜ੍ਹ ਕੇ ਇੰਡੀਆ ਆਉਂਦਾ ਵਾ, ਤੇ ਉਹ ਉਤਰਦਾ ਆ ਕੇ ਦਿੱਲੀ ਏਅਰਪੋਰਟ, ਤੇ ਜਦੋਂ ਉਹਦੇ ਮੱਥੇ ਇਹ ਲਿਖਿਆ ਵੱਜਦਾ ਹੋਊਗਾ,
ਹਾਂ ਬਿਲਕੁਲ, ਹਾਂ ਏਅਰਪੋਰਟ ਵੱਜਦਾ ਇੰਦਰਾ ਗਾਂਧੀ ਦਾ ਨਾਂ, ਹਾਂ, ਤੇ
ਇੰਦਰਾ ਗਾਂਧੀ ਦਾ ਨਾਂ, ਤੇ ਉਹ ਉਹਦੇ ਉਹਦੇ ਦਿਮਾਗ ਦੇ ਵਿੱਚ ਕੀ ਆਉਂਦਾ ਹੋਊਗਾ?
ਇੱਕ ਦਾ ਦਿਮਾਗ ਹਿਲਦਾ ਦਿਮਾਗ, ਹਿਲਦਾ।
ਇੱਕ ਗੱਲ ਦੂਜੀ ਗੱਲ, ਉਸੇ ਸਿੱਖ ਨੂੰ ਜਿਹੜਾ ਦੁਨੀਆ ਦੇ ਕਿਸੇ ਵੀ ਕੋਨੇ ਤੋਂ ਜਹਾਜ਼ ਚੜ੍ਹਿਆ ਤੇ ਉਤਰਿਆ ਕੇ, ਤੇ ਉਹਦੇ ਦਿਮਾਗ ਦੇ ਵਿੱਚ ਪੈਰਲਲੀ ਇੱਕ ਅਭਿਲਾਸ਼ਾ ਹੁੰਦੀ ਆ ਕਿ ਮੈਂ ਆਪਦੇ ਧਾਰਮਿਕ ਸਥਾਨ ਜਿਣ ਦੀ ਹਰਮੰਦਰ ਸਾਹਿਬ ਜਾ ਕੇ ਦਰਸ਼ਨ ਕਰਾਂ।
ਹਾਂ ਤੇ ਉਸੇ ਵੇਲੇ ਉਸੇ ਵੇਲੇ ਉਧਰ ਤਾਰਾਂ ਦੋਨੋਂ ਪਾਸੇ ਜੁੜਦੀਆਂ ਨੇ ਤੇ ਇਹ ਉਸ ਦੇ ਨਾਂ ਤੇ ਆ ਜਿਹਨੇ ਦਰਬਾਰ ਸਾਹਿਬ ਤੇ ਹਮਲਾ ਕਰਾਇਆ, ਢਵਾਇਆ, ਅਕਾਲ ਤਖਤ ਸਾਹਿਬ ਢਵਾਇਆ ਹਨਾ।
ਦੋ ਤਰ੍ਹਾਂ ਦੇ ਜਿਹੜੇ ਦੋ ਪਾਸੇ।
ਕਿ ਕੀ ਦਿਲ ਤੇ ਬੀਤੀ ਆਪਾਂ ਵੀ ਦੇਖੀਏ, ਮਤਲਬ ਜੇ ਆਪਾਂ ਜਾਣਦੇ ਮਾਨਸਿਕ ਪੀੜਾ ਇਹ ਕਦੀ ਵੀ ਖਤਮ ਨਹੀਂ ਹੋ ਸਕਦੀ।
ਇਹ ਇੱਕ ਮਾਨਸਿਕ ਪੀੜਾ ਕਹਿ ਸਕਦੇ, ਕਹਿ ਸਕਦੇ ਹਾਂ,